ਪਲੈਨਿੰਗਾਂ ਹੋ ਰਹੀਆਂ, ਪਰ ਸਿੱਖ ਨੂੰ ਹਮੇਸ਼ਾ ਆਪਣੇ ਗੁਰੂ ਤੇ ਭਰੋਸਾ ਰੱਖਣਾ ਚਾਹੀਦਾ ਹੈ, ਚੜ੍ਹਦੀ ਕਲਾ ਦੇ ਵਿੱਚ ਰਹਿਣਾ ਚਾਹੀਦਾ ਹੈ। ਸਮੇਂ-ਸਮੇਂ ਅਨੁਸਾਰ ਪਤਾ ਨਹੀਂ ਕਿੰਨੀਆਂ ਕੁ ਸਰਕਾਰਾਂ, ਕਿੰਨੇ ਕੁ ਲੋਕ ਜ਼ਕਰ ਜ਼ਕਰੀਆ ਖਾਂ ਵਰਗੇ, ਹਾਂਜੀ, ਮੀਰ ਮੰਨੂ ਵਰਗੇ, ਅਬਦਾਲੀ ਵਰਗੇ, ਨਾਦਰ ਸ਼ਾਹ ਵਰਗੇ, ਔਰੰਗਜ਼ੇਬ ਵਰਗੇ, ਜਦੋਂ ਰੋਜ਼ ਸਿੱਖਾਂ ਦੇ ਸਿਰ ਵੱਢੇ ਜਾਂਦੇ ਸੀ, ਪਿਆਰਿਓ, ਸਿੱਖਾਂ ਨੇ ਉਦੋਂ ਕਦੀ ਹਾਰ ਨਹੀਂ ਮੰਨੀ। ਜਦੋਂ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ ਜਾਂਦਾ ਸੀ, ਜਦੋਂ ਬੀਬੀਆਂ ਭੈਣਾਂ ਮੀਰ ਮੰਨੂ ਦੀ ਜੇਲ੍ਹ ਅੰਦਰ, ਜਦੋਂ ਬੀਬੀਆਂ ਭੈਣਾਂ ਮੀਰ ਮੰਨੂ ਦੀ ਜੇਲ੍ਹ ਅੰਦਰ, ਜਿਨ੍ਹਾਂ ਦੇ ਬੱਚਿਆਂ ਦੇ ਟੋਟੇ ਟੋਟੇ ਕਰਕੇ ਗਲਾਂ ਦੇ ਵਿੱਚ ਹਾਰ ਪਾਏ ਗਏ, ਪਰ ਉਹ ਬੀਬੀਆਂ ਜਦੋਂ ਅਰਦਾਸ ਕਰਦੀਆਂ ਸੀ ਨਾ ਸ਼ਾਮ ਨੂੰ ਰਹਿਰਾਸ ਦਾ, ਗਲਾਂ ਦੇ ਵਿੱਚ ਬੱਚਿਆਂ ਦੇ ਹਾਰ ਪਾਏ ਨੇ, ਪਰ ਅਰਦਾਸ ਪਤਾ ਕੀ ਕਰਦੀਆਂ? ਸੱਚੇ ਪਾਤਸ਼ਾਹ, ਤੇਰੇ ਹੁਕਮ ਦੇ ਵਿੱਚ ਸੁੱਖ ਦਾ ਦਿਨ ਬਤੀਤ ਹੋਇਆ, ਰੈਣ ਆਈ, ਆਪਣੇ ਭਾਣੇ ਦੇ ਵਿੱਚ ਬਤੀਤ ਕਰੀਂ। ਇਹੀ ਅਰਦਾਸ ਕਰਦੀਆਂ ਸੀ ਨਾ ਜੀ। ਬਸ ਆਹ ਸਾਡੇ ਅੰਦਰ ਸਵੈਮਾਨ ਟੁੱਟਣਾ ਨਹੀਂ ਚਾਹੀਦਾ। ਆਪਣੇ ਕੇਸਾਂ ਤੇ ਮਾਣ ਕਰੋ, ਆਪਣੀ ਦਸਤਾਰ ਤੇ ਮਾਣ ਕਰੋ। ਕੇਸ ਗੁਰੂ ਕੀ ਮੋਹਰ ਹੈ, ਸਾਬਤ ਸੂਰਤ ਦਸਤਾਰ ਸਿਰਾ, ਪਾਗ ਚੁਣੈ ਕਰ ਬਾਂਧਈ। ਕੱਲ੍ਹ ਨੂੰ ਆਪਾਂ ਦਸਤਾਰ ਮੁਕਾਬਲੇ ਕਰਾਉਣੇ ਆ ਜੀ। ਮੈਂ ਬੇਨਤੀ ਕਰ ਰਿਹਾ ਸੀ, ਜਿਨ੍ਹਾਂ ਨੂੰ ਨਹੀਂ ਵੀ ਆਉਂਦੀਆਂ ਨਾ, ਬਸ ਘਰੋਂ ਦਸਤਾਰਾਂ ਲੈ ਆਇਓ, ਜਿੱਦਾਂ ਦੀਆਂ ਮਰਜ਼ੀ ਸਜਾ ਲਿਓ, ਤੁਹਾਡੀਆਂ ਦਸਤਾਰਾਂ ਗੁਰੂ ਨਾਨਕ ਦੇ ਦਰ ਤੇ ਕਬੂਲ ਨੇ।
ਬੋਲੇ ਸੋ ਨਿਹਾਲ।